ਜੋਤੀ ਸ਼ਾਹ ਦੇ।
ਬਹੁਤ ਵਧੀਆ ਰੁਝਾਨ ਮਿਲ ਰਿਹਾ ਹੈ ਪਿੰਡ ਜੋਤੀ ਸ਼ਾਹ ਤੋਂ। ਜੇ ਗੱਲ ਕਰੀਏ ਆਪਾਂ ਸੰਗਤ ਦੀ, ਤੇ ਸੰਗਤ ਬਹੁਤ ਉਤਸ਼ਾਹ ਨਾਲ, ਜ਼ੋਰ ਸ਼ੋਰ ਨਾਲ ਵੋਟ ਪਾਉਣ ਆ ਰਹੀ ਹੈ ਜੀ।
ਕਿਸ ਤਰ੍ਹਾਂ ਦੇ ਤੁਹਾਡੇ ਵੱਲੋਂ ਜਿਹੜੇ ਉਪਰਾਲੇ ਕੀਤੇ ਗਏ ਆ?
ਸੰਗਤ ਵਾਸਤੇ ਵੇਖੋ ਜੀ, ਅਸੀਂ ਲੰਗਰ ਦਾ ਪ੍ਰਬੰਧ ਕੀਤਾ ਹੈ, ਛਬੀਲ ਦਾ ਪ੍ਰਬੰਧ ਕੀਤਾ, ਠੰਡੇ ਮਿੱਠੇ ਜਲ ਦਾ ਪ੍ਰ- ਪ੍ਰਬੰਧ ਕੀਤਾ ਹੈ, ਚਾਹ ਪਾਣੀ ਦਾ ਵਧੀਆ ਸਿਸਟਮ ਦਾ ਪ੍ਰਬੰਧ ਕੀਤਾ ਹੈ, ਜੋ ਤਾਂ ਜੋ ਗਰਮੀ ਦੇ ਵਿੱਚ ਸੰਗਤ ਨੂੰ ਕਿਸੇ ਚੀਜ਼ ਦੀ ਪ੍ਰੋਬਲਮ ਨਾ ਆਵੇ।
ਜਿਸ ਤਰ੍ਹਾਂ ਬਜ਼ੁਰਗ ਵੇਖਿਆ ਜਾਵੇ, ਬਜ਼ੁਰਗਾਂ ਵਾਸਤੇ ਕੀ ਉਪਰਾਲਾ ਕੀਤਾ ਤੁਹਾਡੇ?
ਬਜ਼ੁਰਗਾਂ ਵਾਸਤੇ ਉਹਨਾਂ ਨੂੰ ਜੇ ਕਿਸੇ ਬਜ਼ੁਰਗ ਨੂੰ ਮੰਨ ਲਓ ਵੋਟ ਪਾਉਣ ਲੈ ਕੇ ਆਈਦਾ ਤੇ ਗੱਡੀ ਤੇ ਲੈ ਕੇ ਆਈਦਾ ਤੇ ਗੱਡੀ ਤੇ ਛੱਡ ਕੇ ਆਈਦਾ। ਫਿਰ ਤੁਹਾਨੂੰ ਵੇਖੋ ਜੀ, ਕੂਲਰ ਲੱਗੇ ਹੋਏ ਆ ਠੰਡੇ ਏਸੀ ਵਰਗੇ, ਤੇ ਚਾਹ ਪਾਣੀ ਛਕਾ ਕੇ, ਕੂਲਰ ਅਗਾੜੀ ਬਿਠਾ ਕੇ, ਸਾਹ ਦਵਾ ਕੇ ਫਿਰ ਘਰੇ ਛੱਡ ਕੇ ਆਈਦਾ ਜੀ।
ਕੀ ਅਪੀਲ ਕਰੋਗੇ ਨੌਜਵਾਨ ਪੀੜ੍ਹੀ ਨੂੰ?
ਮੈਂ ਇਹੋ ਸੰਗਤ ਨੂੰ ਅਪੀਲ ਕਰਦਾ ਹਾਂ ਕਿ ਵੱਧ ਚੜ੍ਹ ਕੇ ਆਪਾਂ ਵੋਟ ਦਾ ਮਤਦਾਨ ਕਰੀਏ ਜੀ।
ਇਹ ਅੱਜ ਤੋਂ ਕੋਈ ਦਸ ਪੰਦਰਾਂ ਦਿਨ ਪਹਿਲਾਂ ਹੀ ਰੁਝਾਨ ਸ਼ੁਰੂ ਲੱਗ ਗਿਆ ਸੀ ਪਤਾ ਵੀ ਜੋਤੀ ਸ਼ਾਹ ਪਹਿਲੇ ਇੱਕ ਨੰਬਰ ਤੇ ਆਊਗਾ ਜੀ। ਅੱਜ ਵੀ ਵੇਖੋ, ਸਾਰੇ ਵੀਰ ਭਰਾ ਰਲ ਕੇ ਬੈਠੇ ਆ। ਜੋ ਏਕੇ 'ਚ ਬਰਕਤ ਆ, ਉਹ ਜੋਤੀ ਸ਼ਾਹ ਦੂਜਾ ਦਾ ਜ਼ੀਰੋ ਆ, ਇਹ ਪਹਿਲੇ ਨੰਬਰ ਤੇ ਜਾਊਗਾ ਜੀ।
ਚਾਰ ਤਰੀਕ ਨੂੰ ਕਿਹੋ ਜਿਹੇ ਨਤੀਜੇ ਆਉਣਗੇ?
ਚਾਰ ਤਰੀਕ ਨੂੰ ਮੈਂ ਤਾਂ ਇਹੋ ਜਿਹੇ ਰਿਜ਼ਲਟ ਆਉਣਗੇ ਜਿਹੜੇ ਕਦੀ ਅਜੇ ਤੱਕ ਵੇਖੇ ਨਹੀਂ। ਐਮਪੀ ਦੀਆਂ ਇੰਨੀਆਂ ਵੋਟ ਪਈ ਨਹੀਂ ਜਿੰਨੀ ਹੁਣ ਪੈ ਰਹੀ ਆ। ਆਪ ਮੁਹਾਰੇ ਲੋਕ ਵੋਟ ਪਾ ਰਹੇ ਆ।
ਗੁਰਵੰਤ ਸਿੰਘ ਹੈ।
ਕੀ ਕਹਿਣਾ ਚਾਹੋਗੇ ਅੱਜ?
ਦੇਖੋ ਜੀ, ਸਾਡਾ ਪਿੰਡ ਜੋਤਾ, ਦੇਖੋ ਅਜੇ ਪੌਣੇ ਕੁ ਦੋ ਵਜੇ ਆ, ਸੱਠ ਤੋਂ ਪੈਂਹਠ ਪਰਸੈਂਟ ਵੋਟ ਜਿਹੜੀ ਪੋਲ ਹੋ ਚੁੱਕੀ ਹੈ ਤੇ ਬਹੁਤ ਅੱਛਾ ਰੁਝਾਨ ਹੈ ਜੋਤੀ ਸ਼ਾਹ ਦਾ। ਤੇ ਸਾਰਾ ਬੜਾ ਏਕੇ 'ਚ, ਸਾਰਾ ਅਲੱਗ-ਅਲੱਗ ਬੂਥ ਵੀ ਲੱਗੇ ਆ, ਪਰ ਸਾਰਾ ਏਕੇ 'ਚ ਪ੍ਰੇਮ ਪਿਆਰ ਨਾਲ ਤੇ ਬੜੇ ਵਧੀਆ ਸੁਚੱਜੇ ਢੰਗ ਨਾਲ ਸਾਰਾ ਜਿਹੜਾ ਸਿਸਟਮ ਸਾਡਾ ਚੱਲ ਰਿਹਾ। ਬਜ਼ੁਰਗਾਂ ਵਾਸਤੇ ਵੱਖਰੀਆਂ ਵੱਖਰੀਆਂ ਸਹੂਲਤਾਂ, ਸਾਰਾ ਖਾਣ ਪੀਣ ਦਾ, ਉੱਠਣ ਬਹਿਣ ਦਾ, ਜਿਹੜਾ ਵਾਤਾਵਰਨ ਨੂੰ ਕੰਟਰੋਲ ਕਰਨ ਦੇ ਵਿੱਚ ਜਿਹੜਾ ਉਹ ਕੂਲਰ ਵਗੈਰਾ ਸਾਰਾ ਉੱਥੇ ਬੂਥ ਤੇ ਵੀ, ਇੱਥੇ ਵੀ ਸਾਰਾ ਅੱਛਾ ਪ੍ਰਬੰਧ ਕੀਤਾ ਗਿਆ ਜੀ।
ਜਿਹੜੇ ਵੋਟਰ ਆ, ਉਹ ਕਈ ਘਰੇ ਆਣ ਬੈਠੇ ਆ, ਉਹਨਾਂ ਨੂੰ ਕੀ ਅਪੀਲ ਕਰੋਗੇ ਨੌਜਵਾਨਾਂ ਨੂੰ?
ਦੇਖੋ ਜੀ, ਆਹ ਸ਼ਾਇਦ ਪਹਿਲਾ ਹੀ ਐਮਪੀ ਇਲੈਕਸ਼ਨ ਹੋਏਗਾ ਜਿਹੜਾ ਮਤਲਬ ਇੰਨੇ ਪਰਸੈਂਟ ਜਿਹੜੀ ਅ, ਆਪਣੀ ਵੋਟ ਹੈ ਉਹ ਪੋਲ ਹੋ ਰਹੀ ਆ। ਤੇ ਜਿਹੜੇ ਅਜੇ ਵੀ ਬੈਠੇ ਹੋਏ ਨੇ, ਉਹਨਾਂ ਨੂੰ ਤਾਂ ਸਾਡੀ ਬੜੀ ਮਤਲਬ ਹੰਬਲ ਰਿਕੁਐਸਟ ਹੈ ਕਿ ਉਹ ਜ਼ਰੂਰ ਆਉਣ ਤੇ ਆਪਣੇ ਜਿਹੜਾ ਮਤਦਾਨ ਹੈ ਉਹ ਕਰਨ, ਕਿਉਂਕਿ ਮਤਦਾਨ ਦੇ ਨਾਲ ਹੀ ਇੱਕ ਆਪਾਂ ਚੰਗਾ ਨੇਤਾ, ਚੰਗਾ ਜਿਹੜਾ ਸਮਾਜ, ਚੰਗਾ ਦੇਸ਼ ਆ, ਉਹ ਸਿਰਜ ਸਕਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਸੇਵਕ ਸਿੰਘ, ਮੈਂਬਰ ਪੰਚਾਇਤ ਜੋਤੀ ਸ਼ਾਹ।
ਕੀ ਕਹਿਣਾ ਚਾਹੋਗੇ ਜਿਹੜੇ?
ਮੈਂ ਵੋਟਰਾਂ ਸਪੋਰਟਰਾਂ ਨੂੰ ਅਪੀਲ ਕਰਦਾ ਕਿ ਆਪਣੇ ਵੋਟ ਦਾ ਇਸਤੇਮਾਲ ਕਰਨ ਔਰ ਸਾਡੇ ਪਿੰਡ ਦੇ ਵਿੱਚ ਸੱਠ ਤੋਂ ਪੈਂਹਠ ਪਰਸੈਂਟ ਵੋਟ ਵੋਟ ਪੋਲਿੰਗ ਹੋ ਰਹੀ ਹੈ।
ਔਰ ਜਿਹੜੀ ਰਹਿੰਦੀ ਆ, ਉਹਨਾਂ ਨੂੰ ਵੀ ਅਸੀਂ ਆਨੇ ਆ ਵੀ ਆਪਦਾ ਵੋਟ ਦਾ ਇਸਤੇਮਾਲ ਕਰਨ ਔਰ ਵਧੀਆ ਨੇਤਾ ਜਿਹੜਾ ਵਾ ਪੰਜਾਬ ਦਾ ਚੰਗਾ ਭਵਿੱਖ ਸੋਚਣ ਵਾਲਾ ਨੇਤਾ ਉਹ ਚੁਣਨ।
ਸੂਬੇਦਾਰ ਅੰਗਰੇਜ਼ ਸਿੰਘ, ਪਿੰਡ ਜੋਤੀ ਸ਼ਾਹ। ਉਹ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਵੀ ਅਜੇ ਵੋਟਰ ਘਰੇ ਬੈਠੇ ਜਾਂ ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਆ, ਆਪਣੀ ਆਪਣੀ ਸ਼ਾਮ ਤੱਕ ਵੋਟ ਭੁਗਤਾਉਣ ਦੇ ਜ਼ਰੂਰੀ।
ਕਿਸ ਤਰ੍ਹਾਂ ਦੇ ਉਪਰਾਲੇ ਜਿਹੜੇ ਤੁਹਾਡੇ ਵੱਲੋਂ ਕੀਤੇ ਗਏ ਆ?
ਬਹੁਤ ਹੀ ਵਧੀਆ ਉਪਰਾਲੇ ਕੀਤੇ ਗਏ, ਜਿੱਦਾਂ ਪਾਣੀ ਦੀ ਛਬੀਲ ਲਾਈ ਗਈ ਆ, ਠੰਡੇ ਜਲ ਚਾਹ ਦਾ ਲੰਗਰ ਲਾਇਆ ਗਿਆ। ਬਾਕੀ ਜਿਹੜੇ ਬਜ਼ੁਰਗ ਆ, ਉਹਨਾਂ ਨੂੰ ਗੱਡੀਆਂ ਦਿੱਤੀਆਂ ਗਈਆਂ, ਯਾਨੀ ਕਿ ਲੈ ਕੇ ਆਉਣਾ ਔਰ ਛੱਡ ਕੇ ਆਉਣਾ।